ਐਡਵੋਕੇਟ ਜਗਰੂਪ ਸਿੰਘ ਸੇਕਵਾ ਜਨਰਲ ਸਕੱਤਰ ਆਮ ਆਦਮੀ ਪਾਰਟੀ ਪੰਜਾਬ ਹਲਕਾ ਕਾਦੀਆਂ ਦੇ ਅਮਰੀਕਾ ਤੋਂ ਡਿਪੋਰਟ ਹੋਏ ਨੌਜਵਾਨਾਂ ਨੂੰ ਮਿਲਣ ਪਹੁੰਚੇ ਲਗਭਗ 40 ਕਦਰੋਗਿਆਂ ਦੇ ਜਮਾਦਾਰੀ ਕਿੰਨੇ ਆਪਣੇ ਨਵੇਂ ਹੋ ਗਏ ਹਾਂ ਇਹਨਾਂ ਨੂੰ ਸ਼ਹਿਰੀ ਖੇਤਰੀ ਨੂੰ ਉੱਚਾ ਕਰਦਾ ਆ। ਆ ਨਜਾਇਜ਼ ਆਲਾ ਆਪਾਂ ਦੇ ਜੀ ਆਹ ਵੇਖੋ ਪਹਿਲੋਂ ਤੇ ਬੜਾ ਦੁਖਦਈ ਆ ਕਿਉਂਕਿ ਇਹ ਸਾਰੇ ਸਾਡੇ ਨੌਜਵਾਨ ਜਿਹੜੇ ਆ ਆਪਣੀ ਸਾਰੀ ਜ਼ਮੀਨ ਜਾਇਦਾਦ ਜਿਹੜੀ ਆ ਰਿਸ਼ਤੇਦਾਰਾਂ ਤੋਂ ਪੈਸੇ ਚੱਕ ਕੇ ਸਲੂਨ ਲੈ ਕੇ ਬੜਾ ਔਖਾ ਜਿਹੜਾ 40 40 50 50 ਲੱਖ ਰੁਪਇਆ ਲਾ ਕੇ ਜਿਹੜਾ ਵਾ ਅਮਰੀਕਾ ਨੂੰ ਗਏ ਸੀਗੇ ਸਰ ਮਾੜੀ ਕਿਸਮਤ ਨੂੰ ਉਥੋਂ ਜਿਹੜਾ ਵਾ ਕੈਂਪਾਂ ਚੋਂ ਸਿੱਧਾ ਹੀ ਰਿਪੋਰਟ ਹੋ ਗਿਆ ਕੋ ਬੜਾ ਇਹਨਾਂ ਨੂੰ ਆਰਥਿਕ ਬੜੀ ਵੱਡੀ ਫੱਟ ਵੱਜੀ ਹੈ ਔਰ ਉਥੇ ਜੋ ਮੈਂ ਸੁਣਿਆ ਕਿ ਬੜੇ ਮਾੜੇ ਹਾਲਾਤ ਜੰਗਲਾਂ ਦੇ ਵਿੱਚੋਂ ਦੀ ਜਿਹੜਾ ਵਾ ਕਈ ਮਹੀਨਿਆਂ ਬੱਧੀ ਜਿਹੜਾ ਉਹ ਜਿਹੜਾ ਅਕਤੂਬਰ ਮਹੀਨੇ ਦੇ ਇਥੋਂ ਗਏ ਤੇ ਜਾ ਕੇ ਜਨਵਰੀ ਫਰਵਰੀ ਚ ਉਥੇ ਜਿਹੜੇ ਸਾਡੇ ਮੁੰਡੇ ਪਹੁੰਚੇ ਆ ਬੜੇ ਔਖੇ ਹਾਲਾਤਾਂ ਨਾ ਪਹੁੰਚੇ ਆ ਜਿਹੜੇ ਇਥੋਂ ਨੇ ਜਿਹੜੇ ਸਾਡੇ ਏਜੰਟ ਆ ਉਹ ਸਬਤਬਾ ਹੋਰ ਵਕਾਉਂਦੇ ਆ ਕਿ ਤੁਹਾਨੂੰ ਫਲਾਈਟਾਂ ਰਾਹੀਂ ਉੱਥੇ ਪਹੁੰਚਾ ਦੇਵਾਂਗੇ ਪਰ ਜਦੋਂ ਔਨ ਗਰਾਉਂਡ ਰਿਐਲਿਟੀ ਜਿਹੜੀ ਆ ਉਹ ਬੜੀ ਦੂਰ ਆ ਬੜਾ ਔਖਾ ਪਹੁੰਚਿਆ ਗਿਆ ਪਰ ਬੜਾ ਵੱਡਾ ਇਹਨਾਂ ਨੂੰ ਜਿਹੜਾ ਵਾ ਫਾਈਨੈਂਸ਼ੀਅਲ ਜਿਹੜਾ ਵਾ ਉਹ ਨੁਕਸਾਨ ਹੋਇਆ ਵਾ ਜੇਦੀ ਕਿ ਪਰਪਾਈ ਨਹੀਂ ਕੀਤੀ ਜਾ ਸਕਦੀ ਪਰ ਫਿਰ ਵੀ ਇਨਸਾਨੀਅਤ ਦੇ ਨਾਤੇ ਅਸੀਂ ਅੱਜ ਇਹਨਾਂ ਨਾਲ ਹਮਦਰਦੀ ਕਰਨ ਲਈ ਆਏ ਆਂ ਔਰ ਜਿਹੜੇ ਏਜੰਟਾਂ ਨੇ ਜਿਹੜਾ ਵੱਡੀਆਂ ਜਿਹੜੇ ਅਮਾਊਂਟ ਇਹਨਾਂ ਕੋ ਲੈ ਕੇ ਇਹਨਾਂ ਨੂੰ ਭੇਜਿਆ ਉਹ ਏਜੰਟਾਂ ਤੇ ਜਿਹੜਾ ਉਹ ਕਾਰਵਾਈ ਕਰਵਾ ਕੇ ਤੇ ਆਪਾਂ ਇਹਨਾਂ ਦੇ ਪੈਸੇ ਜਿੰਨੇ ਵੱਧ ਤੋਂ ਵੱਧ ਮੁੜ ਸਕਦੇ ਉਹ ਮੜਾਵਾਂਗੇ ਔਰ ਸਰਕਾਰੀ ਤੌਰ ਤੇ ਵੀ ਮੈਂ ਸੀਐਮ ਸਾਹਿਬ ਨਾਲ ਵੀ ਮਾਨ ਸਾਹਿਬ ਨਾਲ ਗੱਲ ਕਰਾਂਗਾ ਕਿ ਇਹ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਐਡਜਸਟ ਕਰੀਏ ਤਾਂ ਕਿ ਇਨਾਂ ਦੀ ਜ਼ਿੰਦਗੀ ਜਿਹੜੀ ਆ ਜਿਹੜੀ ਇੱਕ ਆ ਕੇ ਬੜੇ ਔਖੇ ਦੌਰ ਚ ਦਾਖਲ ਹੋ ਗਈ ਆ ਇਹਨਾਂ ਨੂੰ ਕੋਈ ਨਾ ਕੋਈ ਰੋਜ਼ਗਾਰ ਆਪਾਂ ਕੋਈ ਮਦਦ ਕਰੀਏ ਤਾਂ ਕਿ ਜਿਹੜਾ ਬੜਾ ਵੱਡਾ ਆਰਥਿਕ ਸੰਕਟ ਇਹਨਾਂ ਪਰਿਵਾਰਾਂ ਤੇ ਆਇਆ ਵਾ ਉਹ ਹੌਲੀ-ਹੌਲੀ ਕਰਕੇ ਜਿਹੜਾ ਵਾ ਉਹ ਜਿਹੜੇ ਕਾਲੇ ਬੱਦਲ ਨੇ ਉਹ ਦੂਰ ਹੋਣ ਔਰ ਹੌਲੀ-ਹੌਲੀ ਇਹ ਆਪਣਾ ਗਰਸਤੀ ਚ ਆ ਜਾਣ ਹੌਲੀ-ਹੌਲੀ ਕਮਾਈ ਥੋੜੀ ਤੋਂ ਸ਼ੁਰੂ ਕਰਕੇ ਹੌਲੀ-ਹੌਲੀ ਜਿਹੜਾ ਵਾ ਆਪਣਾ ਜੀਵਨ ਜਿਹੜਾ ਵਾ ਇਹ ਠੀਕ ਕਰ ਸਕਣ ਉਹ ਸਿਆਲਬੀ ਅੰਮ੍ਰਿਤਸਰ 에어ਪੋਰਟ ਪਹੁੰਚਦੇ ਨੇ ਅੰਮ੍ਰਿਤਸਰ ਫਲੈਟ ਲੈਂਡ ਹੋਣ ਬਾਰੇ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਤੁਸੀਂ ਕਿਵੇਂ ਦੇਖਦੇ ਹੋ ਇਹ ਵੇਖੋ ਇਹ ਕੋਈ ਵੀ ਫਲਾਈਟ ਆ ਇਹਦੇ ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਕਿਉਂਕਿ ਬੱਚੇ ਤੇ ਦੂਜੀਆਂ ਸਟੇਟਾਂ ਦੇ ਵੀ ਹੈਗੇ ਆ ਬਹੁਤੀਆਂ ਫਲਾਈਟਾਂ ਜਿਹੜੀਆਂ ਨੇ ਉਹ ਦਿੱਲੀ ਚ ਲੈਂਡ ਹੁੰਦੀਆਂ ਆ ਆਮ ਤੌਰ ਤੇ ਜਦੋਂ ਅਸੀਂ ਜਾਣੇ ਆ ਤੇ ਸਾਨੂੰ ਜਿਹੜਾ ਵਾ ਦਿੱਲੀੋਂ ਜਾਣਾ ਪੈਂਦਾ ਤੇ ਜਦੋਂ ਡਿਪੋਰਟ ਹੋ ਕੇ ਆਏ ਆ ਉਹਨੂੰ ਅੰਮ੍ਰਿਤਸਰ ਤੇ ਉਤਾਰਿਆ ਗਿਆ ਇਹ ਵੀ ਇੱਕ ਜਿਹੜਾ ਸਿੱਖਾਂ ਦਾ ਜਿਹੜਾ ਧਾਰਮਿਕ ਹੈੱਡਕੁਆਟਰ ਆ ਸ੍ਰੀ ਅੰਮ੍ਰਿਤਸਰ ਸਾਹਿਬ ਉੱਥੇ ਉਤਾਰਿਆ ਗਿਆ ਇਹ ਵੀ ਮੰਦਭਾਗੀ ਗੱਲ ਆ ਕਿ ਉਹਨੂੰ ਸਾਰੀ ਦੁਨੀਆ 'ਚ ਇੱਕ ਜਿਹੜੀ ਆ ਉਹ ਦੇਖ ਦੇਣੀ ਕਿ ਪੰਜਾਬ ਦੇ ਇਕੱਲੇ ਨੌਜਵਾਨ ਜਿਹੜੇ ਡਿਪੋਰਟ ਹੋਏ ਆ ਕਿਉਂਕਿ ਮੈਸੇਜ ਤੇ ਇਹੀ ਜਾਂਦਾ ਨਾ ਕਿ ਜੇ ਪੰਜਾਬ ਦੀ ਧਰਤੀ ਤੇ ਪਲੇਨ ਲੈਂਡ ਹੁੰਦਾ ਕਿ ਜ਼ਿਆਦਾ ਮੁੰਡੇ ਉੱਚੇ ਪੰਜਾਬ ਦੇ ਆ ਪਰ ਜਿਹੜਾ ਪਹਿਲਾ ਪਲੇਨ ਲੈਂਡ ਹੋਇਆ ਬਹੁਤੇ ਜਿਹੜੇ ਬੱਚੇ ਆ ਉਹਦੇ 'ਚ ਗੁਜਰਾਤ ਦੇ ਵੀ ਸੀਗੇ ਹਰਿਆਣੇ ਦੇ ਵੀ ਸੀਗੇ ਦੂਜੀਆਂ ਸਟੇਟਾਂ ਦੇ ਵੀ ਸੀਗੇ ਤੇ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹ ਤੇ ਜਿਹੜੇ ਦੂਜੀਆਂ ਸਟੇਟਾਂ ਵਾਲੇ ਆ ਉਹਨਾਂ ਨੇ ਵੀ ਜਿਹੜਾ ਵਾ ਚਲੋ ਅਮਰੀਕਾ ਨੇ ਤੇ ਮਾੜਾ ਸਲੂਕ ਕੀਤਾ ਹੀ ਕੀਤਾ ਉਹ ਵੀ ਬੜਾ ਮੰਦ ਭਾਗਾ ਵੇਖੋ ਸਾਡੇ ਇਹਨਾਂ ਨੇ ਕੋਈ ਉੱਥੇ ਜਾ ਕੇ ਕਰਾਈਮ ਤੇ ਕੀਤਾ ਨਹੀਂ ਚੰਗੀ ਜ਼ਿੰਦਗੀ ਲਈ ਇਹ ਉੱਧਰ ਗਏ ਹੀਗੇ ਉੱਥੇ ਜਾ ਕੇ ਨਾ ਲੇਬਰੀ ਕਰਨੀ ਹੀ ਕੰਟਰੀ ਨੂੰ ਕੋਈ ਫਾਇਦਾ ਹੀ ਦੇਣਾ ਸੀਗਾ ਇਹ ਕੋਈ ਮਾੜੇ ਮਾਂਚਨ ਟੈਂਸ਼ਨਾਂ ਤਾਂ ਅਮਰੀਕਾ ਚ ਨਹੀਂ ਗਏ ਪਰ ਇਹਨਾਂ ਨੂੰ ਕ੍ਰਿਮੀਨਲ ਦੀ ਤਰ੍ਹਾਂ ਜਿਹੜਾ ਟਰੀਟ ਕੀਤਾ ਗਿਆ ਇਹ ਬੜਾ ਮੰਦ ਭਾਗੀ ਵਾ ਇਹਨਾਂ ਨੂੰ ਬੇੜੀਆਂ ਲਾਈਆਂ ਗਈਆਂ ਨੇ ਬੜੀਆ ਬੜਾ ਮੰਦ ਭਾਗੀ ਗੱਲ ਹੈ ਔਰ ਜਿਹੜੇ ਸਰਦਾਰ ਸੀਗੇ ਉਹਨਾਂ ਦੀਆਂ ਜਿਹੜੀਆਂ ਪਗੜੀਆਂ ਉਹ ਤਰਵਾਇਆਂ ਗਈਆਂ ਉਹ ਵੀ ਬੜੀ ਮੰਦ ਭਾਗੀ ਗੱਲ ਆ ਕਿਉਂਕਿ ਚਲੋ ਇਹ ਕ੍ਰਾਈਮ ਇਹ ਡੈਪੂਟੇਸ਼ਨਸ ਤਾਂ ਚਲਦੀਆਂ ਰਹਿੰਦੀਆਂ ਪਰ ਜਿਹੜੇ ਮਨੁੱਖੀ ਅਧਿਕਾਰ ਆ ਜਿਹੜਾ ਕੋਈ ਕਿਸ ਦਾ ਰਾਈਟ ਬਣਦਾ ਉਹਦੀ ਜਿਹੜੀ ਆ ਕਿ ਕੋਈ ਵੀ ਦੇਸ਼ ਹੋਵੇ ਭਾਵੇਂ ਜੰਗ ਵੀ ਹੋ ਰਹੀ ਹੋਵੇ ਉਹਦੇ 'ਚ ਵੀ ਕੋਈ ਕਦਰਾਂ ਕੀਮਤਾਂ ਹੁੰਦੀਆਂ ਨੇ ਸੋ ਇਹੋ ਜਿਹਾ ਅਣਮਨੁੱਖੀ ਜਿਹੜਾ ਵਤੀਰਾ ਅਮਰੀਕਾ ਦਾ ਅਮਰੀਕਾ ਦੀ ਫੌਜ ਦਾ ਬਹੁਤ ਮੰਦ ਭਾਗਾ ਮੈਂ ਸਾਡੇ ਵਿਦੇਸ਼ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਾਂਗਾ ਕਿ ਅਮਰੀਕਾ ਦੇ ਨਾਲ ਇਸ ਨੂੰ ਟੇਕ ਅਪ ਕੀਤਾ ਜਾਵੇ ਤਾਂ ਕਿ ਬਾਅਦ ਵਿੱਚ ਫਿਊਚਰ 'ਚ ਚਲੋ ਇਹੋ ਜਿਹਾ ਜਿਹੜਾ ਵਾ ਮਾੜਾ ਵਤੀਰਾ ਜਿਹੜਾ ਵਾ ਸਾਡੇ ਦੇਸ਼ ਦੇਸ਼ਾਂ ਦੇ ਨਾਲੋਂ ਨਾ ਕਿਹੜੇ ਕਿਹੜੇ ਪਿੰਡ ਦੇ ਵਿੱਚ ਪਹੁੰਚੀ ਅੱਜ ਆਪਣੇ ਹਲਕੇ ਦੇ ਵਿੱਚ ਅੱਜ ਮੈਂ ਪਹਿਲਾਂ ਤੇ ਰਾਜੂ ਬੇਲਾ ਗਿਆ ਸੀਗਾ ਉੱਥੇ ਦੇ ਇੱਕ ਨੌਜਵਾਨ ਰਿਪੋਰਟ ਹੋਏ ਆ ਹੁਣ ਇੱਥੇ ਆਇਆ ਹਾਂ ਇੱਥੋਂ ਮੈਨੂੰ ਪਤਾ ਲੱਗਾ ਕਿ ਚੱਕ ਸ਼ਰੀਫ ਪਿੰਡ ਦੇ ਵੀ ਇੱਕ ਦੋ ਨੌਜਵਾਨ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਆ ਰਹੇ ਆ ਉਹ ਜਿੱਥੇ-ਜਿੱਥੇ ਵੀ ਮੈਨੂੰ ਪਤਾ ਲੱਗ ਰਿਹਾ ਮੇਰੇ ਹਲਕੇ 'ਚ ਨੌਜਵਾਨ ਆ ਰਹੇ ਆ ਮੈਂ ਆਪ ਜਾ ਕੇ ਤੇ ਉਹਨਾਂ ਨਾਲ ਹਮਦਰਦੀ ਵੀ ਕਰ ਰਿਹਾ ਔਰ ਜੋ ਮਦਦ ਵੀ ਸਰਕਾਰ ਪੱਧਰ ਤੋਂ ਨਿੱਜੀ ਪੱਧਰ ਤੋਂ ਹੋ ਸਕਦੀ ਆ ਉਹ ਵੀ ਇਹਨਾਂ ਨਾਲ ਜ਼ਰੂਰ ਅਸੀਂ ਠੀਕ ਹੈ Thank you.